సికియా ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਗੇ ਗਰਨਾਸੌਰ ਤਰਨਤਾਰਨ ਫਰੋਜ਼ਪੁਰ ਫਾਜ਼ਿਲਕਾ ਥੋੜਾ ਜਿਹਾ ਪਟ ਮੋਗੇਡਾ ਥੋੜਾ ਜਿਹਾ ਜਲੰਧਰ ਸੋ ਕਾਫੀ इवन ਕੱਢ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ ਉਹ ਵੀ ਨਕੋ ਦਾ ਪ੍ਰਭਾਵਿਤ ਹੋਏ ਉਹਨੇ ਉਨੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ ਸਾਹ ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਤੇ ਮੇਰਾ ਹੋਰ 30-35 ਹਜ਼ਾਰ ਇੱਕਰ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ 1988 ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰਕੀ। ਮੈਂ ਮੋਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ ਪਰ ਹਰ ਇੱਕ ਗੱਲ ਦੀ ਗੱਲ ਬੇਨਤੀ ਕਰਦਾ ਕਿਉਂਕਿ ਇਹ ਨੁਕਤਾ ਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸ ਦੂਰ ਦੇ ਸਮੇ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਉਸੇ ਤਰ੍ਹਾਂ ਹੀ ਆਜਿਓਕੀ ਕੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਜੁੜਤਾ ਦੇ ਨਾਲ ਪੰਜਾਬ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ ਇਹ ਲੋਕਾਂ ਚੀਨੀ ਬਾਤ ਕਰਾਂਗੇ ਮੈਨ ਮੇੜਾ ਕੀ ਨੁਕਸੀ ਕੀ ਸਰਕਾਰਾਂ ਨੇ ਅਗਤੀਆ ਰਹੀਆਂ ਸੋ ਇਸ ਕਰਕੇ ਅਸੀਂ ਕੱਲ ਮੁਕਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ 5-6 ਬੰਦਿਆਂ ਦੀ ਅਸੀਂ ਕਮੇਟੀ ਬਣਾਪੀ ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ ਜਿਹੜੀ ਕੀ ਜਾਂਚਾ ਲੈਣ ਕੇ ਵੀ ਕਿੱਥੇ-ਕਿੱਥੇ ਕੀ-ਕੀ ਚੀਜ਼ ਦੀ ਜ਼ਰੂਰਤ ਹੈ ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਨਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾ ਇਸ ਕਿਸੇ ਨੂੰ ਲੋੜ ਪਈ ਏ ਤਾਂ ਉਹਨਾਂ ਨਾਲ ਸੰਪਰਕ ਕਰੇ ਉਹਨਾਂ ਦਾ ਅਧਿਰਾ ਸੰਪਰਕ ਉਹਦਾ ਫੇਰ ਉਹ ਸਾਡੀ ਜ਼ਿਲ੍ਹਾ ਪਧਰੀ ਕਮੇਟੀ ਨਾਲ ਲੋਕ ਸਭਾ ਪਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਉਹ ਮਹਈਆ ਕਰਾਵਾ 100 ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਦਾ ਹੈ ਕੀ ਹੈ ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਕੋ ਨੂੰ ਕੋਈ ਰੀਲੀਫ ਫਲਡ ਰੀਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ ਕਾਂਗਰਸ ਹਰ ਸੰਭਵ ਮਦਦ ਜਿਹੜੇ ਹਰ ਪੀੜ੍ਹੇ ਦੇ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ 40 ਲੱਖ 40 ਲੱਖ ਦੇ ਕਰੀਬ ਰੁਪਇਆ ਨਗਦ ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਤੋਂ ਬਿਲਕੁਲ ਭੇਟਾ ਆਪ ਦਾ ਦਸਵਾਂਜ ਕਾਂਗਰਸ ਦੇ ਲੋਕਾਂ ਨੇ ਫਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ 25 ਲੱਖ ਰੁਪਇਆ ਛੇਰ ਸਿੰਘ ਕਬਾਇਆ ਜੀ ਨੇ ਆਪ ਦੇ ਨਿੱਜੀ ਫੰਡ ਚੋਂ ਦਿੱਤਾ ਜਾਣੀ ਕਿ ਉਥੇ ਸਮਗਰੀ ਸਾਰੇ ਲੋਕਾਂ ਨੂੰ ਉਹਨਾਂ ਦੇ ਦਿਨਾਂ ਚ ਪਹੁੰਚਾਈ ਜਾਊਗੀ ਤੁਹਾਨੂੰ ਪਤਾ ਲੱਗੇ ਇਸੇ ਤਰ੍ਹਾਂ ਹੀ ਅੱਜ ਲੁਧਿਆਣਾ ਕਿਉਂਕਿ ਵੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਐ ਨਕੋ ਨਕ ਵਗ ਰਿਹਾ ਹੈ ਸ਼ਹਿਰਾਂ ਦੇ ਵਿੱਚ ਵੀ ਪਿੱਛੇ ਦੋ ਤਿੰਨ ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ ਉਹਨੋਂ 95% ਪਾਣੀ ਡਾਊਨ ਹੋ ਗਿਆ ਕਿਤੇ ਟਿੱਕਾ ਟੁਕਾ ਹੈਗਾ ਉਹਨਾਂ ਦੀਆਂ ਗਲੀਆਂ ਦੀ ਸਫਾਈ ਉਹਨਾਂ ਦੇ ਘਰਾਂ ਦਾ ਜਿਹੜਾ ਮਾਰਾ ਮੋਟਾ ਨੁਕਸਾਨ ਹੋਇਆ ਉਹ ਸਾਰੇ ਆਸਤੇ ਅੱਜ ਕਿਉਂਕਿ ਇੱਥੇ ਅਜੇ ਉਹੀ ਪਾਣੀ ਦੀ ਮਾਰ ਨਹੀਂ ਹੈ ਇਹ ਜਗਰੌਂ ਦੇ ਵਿੱਚ ਅ ਛੱਤਾਂ ਚੋਂ ਲੱਤੀਆਂ ਲੋਕਾਂ ਨੇ ਬਾਰਿਸ਼ ਨਾਲ ਦਾਖੇ ਚ ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾ ਦੇ ਰਿਹਾ ਸੇਵਾ ਕਰ ਰਹੇ ਆ ਪਰ ਅੱਜ 32 ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਵੱਡੀ ਆਗੂ ਸਹਿਬਾਨ ਜਿਹੜੇ ਲੋਕ ਸਭਾ ਦੇ ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ ਨਾਲ ਹੀ ਮੈਂ ਇਹ ਗੱਲ ਕੀਤੀ ਹੈ ਕਿ 25 ਲੱਖ ਰੁਪਇਆ ਇੱਥੇ ਜਿਹੜਾ ਵੀ ਆਪਣੇ ਪਿਆਰੀ ਹਿੱਸੇ 'ਚ ਉਹਦੀ ਨੇਚਰਲ ਡਿਜਾਸਟਰ ਹੋ ਚੁੱਕਿਆ ਹੈ ਉਹ ਲਾਵਾਂਗੇ ਪਰ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ ਤਾਂ ਉਹ ਮੱਛਰਦਾਨੀ ਪਹੁੰਚਾਵਾਂਗੇ। ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ ਤਾਂ ਉਹ ਤਰਪਾਲ ਪਹੁੰਚਾਵਾਂਗੇ। ਜੇ ਕਿ ਸੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਜਾਵਾਂਗੇ ਜੇ ਕਿ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਦੀ ਅੱਗੇ ਸਿਰ ਮਕਾਨ ਹੀ ਡਿੱਗ ਪਿਆ ਉਹਰੇ ਵਿੱਚ ਵੀ ਤਿਲ ਫਲ ਪੇਟਾ ਜੋ ਹੀ ਹੁੰਦਾ ਕਿਉਂਕਿ ਵਿਚਾਰੇ ਨੂੰ ਮਾਦਾ ਗੁਜ਼ਾਰਾ ਨਾ ਸਕੇ ਕਿਹੜੀਆਂ ਵਿਆਹੀਆਂ ਕੁੱਟੀਆਂ ਵਿਚਾਰੇ ਸੋ ਇਹ ਕੰਮ ਆਉਣ ਆਰੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ ਸੋ ਅੱਜ ਵੀ ਇਹੀ ਪ੍ਰੈਸ ਕਾਨਫਰੰਸ ਅ ਅਸਤੇ ਬੈਠਿਆ ਹਾਂ ਇਸ ਤੋਂ ਬਾਅਦ ਸੇ ਮਿਸਤ ਵੀ ਕਰਾਂਗੇ ਸੈਂਟਰਲ ਚ ਵੀ ਜਾਵਾਂਗੇ ਈਸਟ ਚ ਵੀ ਜਾਣਾ ਹੈ ਫਿਰ ਸੰਗੋਵਾਲ ਵੀ ਜਾਣਾ ਹੈ ਕਿ ਕੱਲ ਨੂੰ ਫਿਰ ਹਿਸ਼ਾਰਪੁਰ ਤੇ ਫਿਰ ਅੰਮ੍ਰਿਤਸਰ ਤੇ ਕਰਨਤਾਪ ਸਾਹਿਬੇ ਕਿ ਜਿੱਥੇ ਜਿੱਥੇ ਪ੍ਰਭਾਵਿਤ ਹੈ ਇਹਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਜਿੱਕਦਾ ਅੱਜ ਜਿਹੜੇ ਇੱਥੇ ਪੰਜ ਬੰਦੀਆਂ ਦੀ ਕਮੇਟੀ ਬਣਾਈ ਹੈ ਹਾਇਰ ਮੈਂਬਰ ਦੀ ਲੋਕ ਸਭਾ ਦੇ ਜਗੇ ਸੰਜੀਤ ਤਲਵਾਰ, ਪ੍ਰਵੀnder ਬੈਂਸ, ਅਸ਼ੂਨੀਏ ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ ਡਾਬਰ ਸਾਹਿਬ ਤੇ ਬਹਿਤਸਾ ਤੇ ਥੱਲੇ ਜਿਹੜੇ ਅਸੀਂ ਹਰ ਕੌਂਸਲਸੀ ਦੇ ਵਿੱਚ ਦੋ ਦੋ ਬੰਦੇ ਲਾਏ ਆ ਜਿਨ੍ਹਾਂ ਦਾ ਅਸੀਂ ਤੁਹਾਨੂੰ ਮੀਡੀਆ ਨੂੰ ਆਪਦੇ ਪ੍ਰੈਸ ਰੂਮ ਦੇ ਵਿੱਚ ਨੰਬਰ ਦੇ ਦਿਆਂਗੇ ਜਾਂ ਆਪਦੇ ਫੇਸਬੁੱਕ ਤੇ ਵੀ ਪਾ ਦੇਵਾਂਗੇ ਉਹਨਾਂ ਦਾ ਸੰਪਰਕ ਕਰਕੇ ਉਹ ਕਰ ਸਕਦੇ ਇਹਦੇ ਨਾਲ ਨਾਲ ਸਾਰੇ ਪੰਜਾਬ ਦੇ ਲੀਡਰਸ਼ਿਪ ਵਾਲੇ ਮੰਨ ਲਓ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੀਡਰਸ਼ਿਪ ਹਨ ਉਹ 10-10 ਜਿਹੜੇ ਕੰਪੈਟਿਟਿਡ ਜਾਂ ਮੰਤਰੀਏ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਉਹ ਜ਼ਿਲ੍ਹੇ ਲਾ ਦਿੱਤੇ ਗਏ ਕਿ ਤੁਹਾਨੂੰ ਗੁਰਦਾਸਪੁਰ ਨਾਲ ਲਾਤਾ ਕਿਸੇ ਨੂੰ ਤਰੂਤਰ ਨਾਲ ਲਾਤਾ ਕਿਸੇ ਨੂੰ ਮਸੀਂ ਫਰੂਜ਼ਪੁਰ ਨਾਲ ਲਾਤਾ ਕਿਸੇ ਨੂੰ ਮੋਗੇ ਨਾਲ ਲਾਤਾ ਕਿਸੇ ਨੂੰ ਅੰਮ੍ਰਿਤਸਰ ਸਾਹਿਬ ਨਾਲ ਲਾਤਾ ਕਿਸੇ ਨੂੰ ਪਠਾਨਕੋਟ ਨਾਲ ਲਾਤਾ ਸੋ ਇਹ ਸਰਾਵ ਜਿਹੜੀ ਅਸੀਂ ਪੂਰੇ ਪੰਜਾਬ ਦੀ ਇੱਕ ਵੰਡ ਕਰਕੇ ਕਿ ਉਥੋਂ ਰਾਹਤ ਸਮਗਰੀ ਸਿੱਧੀ ਉਹਨਾਂ ਥਾਵਾਂ ਤੇ ਪਹੁੰਚੇ ਜਿਵੇਂ ਅੱਜ ਹੀ ਅੰਮ੍ਰਿਤਸਰ ਤੋਂ ਸਾਨੂੰ ਫੋਨ ਆ ਰਿਹਾ ਸੀ ਸਾਨੂੰ ਵੀ ਚੋਕਰ ਚਾਹੀਦਾ ਫੀਲ ਚਾਹੀਦੀ ਹੈ ਤਾਂ ਜੋ ਸਾਰਾ ਜਿਹੜੀ ਸਮਗਰੀ ਹੈ ਜਿੱਥੇ-ਜਿੱਥੇ ਜ਼ਰੂਰਤਵੰਦ ਹੈ ਉਹ ਸਾਡੇ ਲੋਕਾਂ ਕੋਲ ਪਹੁੰਚਦੀ ਰਹੇ ਸੋ ਇਹ ਸਾਰਾ ਜਿਹੜਾ ਉਪਰਾਲਾ ਜਿਹੜੀ ਕਾਂਗਰਸ ਪਾਰਟੀ ਨੇ ਕੀਤਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬੇਹਦ ਸਰਕਾਰ ਤਰ੍ਹਾਂ ਹੀ ਲਾਭ ਦੇ ਧੋਖ ਨਹੀਂ ਹਾਣ ਦੋੜਦੇ ਹੈ ਕਾਂਗਰਸ ਨੇ ਦੇ ਲੀਡਰਸ਼ਿਪ ਬਣਾ ਲਈ ਗਾ ਵੱਧ ਕੇ ਆਪ ਦਾ ਆਪ ਦਾ ਯੋਗਦਾਨ ਪਾਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਲੋਕ ਸਮਾਜ ਹਜੇ ਪੂਰੀ ਮਾਰ ਨਹੀਂ ਹੈ ਜ਼ਰੂਰਤ ਨਹੀਂ ਹੈ ਲੇਕਿਨ ਸਾਨੂੰ ਹੋਰ ਵੀ ਹੋਵੇ ਤਾਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਤਿਆਰ ਹੈ ਪੰਜਾਬ ਦੇ ਵਾਸਤੇ ਪੰਜਾਬੀਅਤ ਵਾਸਤੇ ਪੰਜਾਬ ਦੀ ਇਸ ਧਰਤੀ ਵਾਸਤੇ ਕਿਉਂਕਿ ਪੰਜਾਬੀਆਂ ਦਾ ਇਹ ਵਿਰਸਾ ਹੈ ਕਿਸੇ ਨੂੰ ਉਹਨਾਂ ਨੇ ਭੁੱਖਾ ਨਹੀਂ ਸੌਣ ਦਿੱਤਾ ਕਿਸੇ ਨੂੰ ਛੱਤ ਤੋਂ ਬਿਨਾ ਨਹੀਂ ਸੌਣ ਦਿੱਤਾ ਤੋਂ ਬੇਸ਼ੱਕ ਆਫਤ ਆਈ ਹੈ ਲੇਕਿਨ ਪੂਰਾ ਪੰਜਾਬ ਇਹ ਸਮੇਂ ਡਟ ਕੇ ਨਾ ਖੜਾ ਔਰ ਜਿੱਥੇ ਭਾਈ ਸਰਕਾਰ ਨੂੰ ਵੀ ਲੋੜ ਹੈ ਸਾਡੀ ਅਸੀਂ ਹਾਜ਼ਰ ਹੈ ਜਿੱਥੇ ਉਹਨਾਂ ਤੋਂ ਵਸ ਨਹੀਂ ਚੱਲਦਾ ਇਹ ਬਾਕੀ ਜਿਹੜਾ ਨੁਕਤਾ ਚੀਨੀ ਦਾ ਪ੍ਰੋਗਰਾਮ ਹੈ ਕਿਸੇ ਬਾਰੇ ਦੱਸਣਾ ਉਹ ਫਲੱਡ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਕਿਉਂ ਹੋਇਆ ਇਹ ਰੋਕਿਆ ਜਾ ਸਕਦਾ ਸੀ ਇਹ ਘੱਟ ਨੁਕਸਾਨ ਹੋਣਾ ਸੀ ਉਹ ਸਾਰੀਆਂ ਚਰਚਾਵਾਂ ਬਾਅਦ ਕਰਦੇ ਹਾਂ ਉਹ ਤੁਹਾਡਾ ਕੋਈ ਸਵਾਲ ਹੈ ਰਾਹੁਲ ਗਾਂਧੀ ਵਾਲੇ ਕੋਈ ਪ੍ਰੋਗਰਾਮ ਹੈਗਾ ਦੇਖੋ ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਚਿੰਤਾ ਦਾ ਹੈ ਕਿ 30 ਟਵੀਟ ਕੀਤਾ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਬਣਾ ਕੇ ਆਇਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਪੈਕੇਜ ਮੰਗਿਆ ਕਿ ਆਪਣੇ ਹਾਸੇ ਕਦੇ ਕੁਝ ਨਹੀਂ ਹੋ ਗਿਆ ਪੈਕੇਜ ਮੰਗਿਆ ਪੰਜਾਬ ਵਾਸਤੇ ਔਰ ਫੌਨ ਦਾ ਜਿੱਥੋਂ ਤੱਕ ਸਵਾਲ ਹੈ ਕਿ ਹੁਣੇ-ਹੁਣੇ ਯਾਤਰਾ ਕਰਕੇ ਆਏ ਔਰ ਆਫਗਾਨੀ ਇਸ ਬਾਰੇ ਕੋਈ ਜਲਦੀ ਹੋਈ ਬਪੇਸ਼ ਬਗੇਜੀ ਜੀ ਜੰਮੂ ਚ ਵੀ ਬਾੜਾ ਉਤਰਾਖੰਡ ਚ ਵੀ ਹੈ ਮਾਛਰ ਚ ਵੀ ਹੈ ਉਪੇਸ਼ ਬਗੇੜੀ ਜੀ 5 ਤਰੀਕ ਨੂੰ ਆ ਆਰੇ ਨੇ ਅੰਮ੍ਰਿਤਸਰ ਸਾਹਿਬ ਵਿਖੇ ਇਹ 5 ਨੂੰ 6 ਨੂੰ 7 ਨੂੰ ਉਹ ਹੜ ਪ੍ਰਭਾਵਿਤ ਜਿਹੜੀਆਂ ਵੀ ਥਾਣਾਂ ਹਨ ਉਹਨਾਂ ਦਾ ਦੌਰਾ ਕਰਨ ਮੁਕਾ ਇਹ ਜਿਹੜੀ ਵੀ ਕੋਈ ਰਾਹੁ ਜੀ ਨੂੰ ਇਨਫੋਰਮੇਸ਼ਨ ਦੇਣੀ ਹੈ ਜਸ ਸੁਭਾਵਿਕ ਵਰਧਤ ਹੈ ਉਹ ਨਾਲ ਨਾਲ ਇੱਥੇ ਦੌਰਾ ਕਰਕੇ ਜਿਹੜੀ ਉਹ ਦੇਖਣਗੇਰੇ ਨਾਲ ਨਾਲ ਸਾਡੇ ਸਾਰੇ ਸੀਨੀਅਰ ਲੀਡਰ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਹੈ ਚਾਇਓ ਸਰਦਾਰ ਕਿਸਨ ਸਿੰਘ ਚਹੀਦੀ ਹੈ ਚਾਇਓ ਗੁਰਦਾਸਪੁਰ ਦੇ ਵਿੱਚ ਸੁਜਿੰਦਰ ਸਿੰਘ ਰੰਧਾਵਾ ਸਾਹਿਬ ਹੈ ਹੋਰ ਬਹੁਤ ਸਾਰੇ ਲੀਡਰ ਸਾਡੇ ਅ ਪ੍ਰਗਟਜੀ ਹੋਰ ਬਥੇਰੇ ਜਿੰਨੇ ਵੀ ਲੋਕ ਹੈ ਉਹ ਸਭ ਲੋਕ ਰਾਹਤ ਦੇਣ ਵਿੱਚ ਸਰਕਾਰੀਆ ਸਾਹਿਬ ਹੈ ਔਜਲਾ ਸਾਹਿਬ ਹੈ ਅਜਨਾਲਾ ਸਾਹਿਬ ਇਹ ਸਾਰੇ ਜੁੜੇ ਹੋਏ ਹੈ ਲੱਗੇ ਨੇ ਆਪਣੇ ਆਪਣੇ ਨਾਂ ਕਿਸੇ ਬਾੜਾ ਸਾਹਿਬ ਹੈ ਸਰ ਕੇਜਰੀਵਾਲ ਜੀ ਕੱਲ ਤੋਂ ਦੇ ਤਿਆਰੀ ਕਰ ਰਹੇ ਹਾਂ ਅੱਜ ਦੋਰਾ ਦੋਰਾ ਦਿਖੋ ਗੱਲ ਇਹ ਹੈ ਮੈਂ ਮੈਂ ਫਿਰ ਤੁਹਾਨੂੰ ਕਹਾਂ ਸੀ ਮੈਂ ਰਾਜਨੀਤੀ ਦੀ ਕੋਈ ਜਲਦੀ ਕਰਨਾ ਚਾਹੁੰਦਾ ਕਿ ਇਹ ਸਮੇਂ ਰਾਜਨੀਤੀ ਠੀਕ ਨਹੀਂ ਹੈ ਠੀਕ ਹੈ ਉਹ ਤਾਂ ਸਰਕਾਰ ਹੈਗੀ ਹੈ ਦੋਰਾ ਜੋ ਕਰਦਾ ਮੈਨੂੰ ਲੱਗਦਾ ਦੋਰਾ ਕੋਈ ਕਰੇ ਹੀ ਨਾ ਕਰੇ ਦੋਰਾ ਕਰਨਾ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਬਾਅਦ ਜਮੀਆਂ ਜੋ ਕੋਈ ਚੀਜ਼ ਨਹੀਂ ਸੁਰੱਖਿਆ ਕੋਈ ਵੱਡਾ ਬਣਾਉਣਾ ਕਿਵੇਂ ਸਕੀਮ ਬਣਾਉਣ ਕਿਵੇਂ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਇਸ ਜਾਂ ਲੋਕਾਂ ਨੂੰ ਕੁਝ ਜਨ ਜੋ ਕਢਨੇ ਤੇ ਉਹਨਾਂ ਵਾਸਤੇ ਕੀ ਰਾਹਤ ਮਈ ਹੈ ਤੁਹਾਨੂੰ ਮੈਨੂੰ ਲੱਗਦਾ ਬਿਹਤਰੀਨ ਇਹ ਹੈ ਕਿ ਐਸੀ ਕੋਈ ਸਕੀਮ ਕਰਨ ਜਾਂ ਸੈਂਟਰ ਨਾਲ ਗੱਲਬਾਤ ਕਰਨ ਕੋਈ ਉਜਾਬ ਕਰਨ ਕਿ ਰਾਹਤ ਪੋਛ ਦੇ ਵਿੱਚ ਅਸੀਂ ਕਿਸਾਨਾਂ ਨੂੰ 50000 ਰੁਪਿਆ 1 ਲੱਖ ਰੁਪਿਆ ਜਿਨ੍ਹਾਂ ਦਾ ਘਰ ਦੇ ਟੁੱਟਿਆ ਉਹਨਾਂ ਨੂੰ ਕੋਈ 1 ਲੱਖ ਰੁਪਿਆ ਜਿਨ੍ਹਾਂ ਦਾ ਕੋਈ ਜਾਨਵਰ ਮਰ ਗਿਆ 50000 ਰੁਪਿਆ ਉਹਦੇ ਵਾਸਤੇ ਸਰਕਾਰ ਨੂੰ ਇਹ ਸਾਰੀ ਮੈਨੂੰ ਲੱਗਦਾ ਬਾਟ ਕੇ ਬੰਦ ਕਮਰੇ ਵਿੱਚ ਜੀਸ ਬਣਾਉਣੀ ਚਾਹੀਦੀ ਹੈ ਨਾ ਕਿ ਕੋਈ ਮੋਢੇ ਤੇ ਬੂਰੀ ਚੱਕੀ ਫਿਰੇ ਕਿਉਂਕਿ ਉਹ ਨਹੀਂ ਬੂਰੀ ਨਾਲ ਕੁਝ ਹੋਣਾ ਹੈ ਇੱਕ ਗੱਲ ਜ਼ਰੂਰ ਕਹੂੰਗਾ ਕਿਰਪਾ ਕਰਕੇ ਉਹਨੂੰ ਮਜ਼ਾਕ ਨਾ ਕਰੀਏ ਬਹੁਤ ਹੋ ਗਿਆ ਕਿ ਹੈਲੀਕਾਪਟਰ ਮੇਰਾ ਜਾਏਗਾ ਉਹਦੇ ਚ ਸਾਰਾ ਸਮਾਨ ਢੋ ਦਿਆਂਗੇ ਹੈਲੀਕਾਪਟਰ ਦੇ ਸੰਜਰ ਹੈਲੀਕਾਪਟਰ ਹੈ ਸਾਰੇ ਪੰਜ ਬੰਦੇ ਬੰਦੇ ਉਹਦੇ ਚ ਸਾਰੇ ਸਮਾਨ ਪੰਜ ਕੁਆਂਟਲ ਤੋਂ ਵੱਧ ਜੇ ਸਮਾਨ ਚੜਾਤਾ ਤਾਂ ਉਹ ਡਿੱਗ ਪਏਗਾ ਸੋ ਮੇਰੇ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਹੈ ਕੇਂਦਰੀ ਵਾਲ ਸਾਹਿਬ ਹੈ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹੜੇ ਮਨ ਕੀ ਬਾਤ ਚਿੰਤਾ ਜ਼ਾਹਿਰ ਹੈ ਮੈਂ ਆਪ ਮੁਕੇ ਨੇ ਮੈਂ ਪਿਆਰ ਕਰਦਾ ਮਿੰਨੋ ਇਹਦਾ ਸਾਰੇ ਹੁਣ ਨਾਲ ਮਿਲ ਕੇ ਸਾਨੂੰ ਇਹ ਚਾਹੀਦਾ ਵੀ ਉਹਨਾਂ ਕੁਰਸੀਆਂ ਤੇ ਅਸੀਂ ਲੋਕ ਬੈਠੇ ਐ ਅਸੀਂ ਉਸ ਕੁਰਸੀ ਤੇ ਨਹੀਂ ਇਸ ਕਰਕੇ ਕੱਲ ਉਹ 41 ਲੱਖ ਰੁਪਈਆ ਇੱਥੇ 31 ਲੱਖ ਰੁਪਈਆ ਜਿਹੜਾ ਜੇਬ ਚੋਂ ਦੇਣਾ ਐਵੇਂ ਸਾਰੇ ਥਾਂ ਮਾਰਦੇ ਸੋ ਸਾਨੂੰ ਐਡਾ ਲੋਕਾਂ ਦੀ ਮਦਦ ਕਰਨੀ ਸਰਕਾਰ ਨੂੰ ਤੇ ਜਿਹੜੇ ਸਰਕਾਰਾਂ ਚ ਵਿਕੇ ਉਹ ਪੈਕੇਜ ਦੇ ਤੇ ਕੋਈ ਨਾ ਕੋਈ ਰਾਹਤ ਤੁਸੀਂ ਸਹਿਮਤਾ ਵੀ ਗਰਾਊਂਡ ਲੈਵਲ ਤੇ ਤਾਂ ਉਹਦੀ ਫੋਟੋ ਵਾਇਰਲ ਹੋਈ ਜਮਦੀ ਨੀਚੇ ਬੈ ਕੇ ਰੋਟੀਆਂ ਖਾ ਰਹੀ ਸੀ ਮੈਂ ਤੁਹਾਨੂੰ ਕਿਹਾ ਸਰ نیچے ਬੈ ਕੇ ਖਾਲਨ ਬੈੱਡ ਤੇ ਖਾ ਲੈ ਤੇ ਭਾਵੇਂ ਜਿਮਾਰੇ ਤੇ ਖਾ ਲੈ ਰੋਟੀ ਥੱਲੇ ਬੈਣ ਨਾਲ ਕੰਮ ਨਹੀਂ ਚੱਲਦਾ ਕਿਸੇ ਦਾ ਵੀ ਕੰਮ ਚੱਲਣਾ ਹੈ ਕਿ ਅਸੀਂ ਦੇਖ ਹੀ ਰਹੇ ਹਾਂ ਮੈਂ ਐਵੇਂ ਬੰਦ ਤੇ ਗੇੜੇ ਮਾਰਦਾ ਫਿਰ ਮੈਂ ਬੰਦ ਤੇ ਗੇੜੇ ਮਾਰਦਾ ਫਿਰ ਕੋਈ ਮੋਢੇ ਤੇ ਬੋਰੀ ਚੱਕ ਲੈ ਜਾਂ ਥੱਲੇ ਬੈਠ ਜਾ ਆਪਾਂ ਦੇ ਕੀ ਜਿੱਤ ਗਏ ਉਹ ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਮੁੱਖ ਮੰਤਰੀ ਆਇਆ ਸੀ ਸਾਰਾ ਕੰਮ ਠੀਕ ਹੋ ਗਿਆ ਮੈਂ ਫੇਰ ਕਹਣਾ ਹੈ ਰਾਜਨੀਤੀ ਦੀ ਕੋਈ ਗੱਲ ਫਲੱਡ ਤੋਂ ਬਾਅਦ ਕਰਾਂਗੇ ਮਾਨ ਸਾਧਾਰੇ ਵੀ ਕਰਾਂਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਾਰੇ ਵੀ ਕਰਾਂਗੇ ਰਾਜਾ ਜੀ ਕਿੰਨੇ ਕੁ ਪ੍ਰਭਾਵਿਤ ਹੋਏ ਪਿੰਡ ਕਿੰਨੇ ਜਿ ਕਿੰਨਾ ਕੁ ਹਾਂਜੀ ਸ਼ਿਵਰਾਜ ਜੀ ਸਭਾ ਦੇ ਕੇਂਦਰੀ ਮੰਤਰੀ ਕੰਦਰ ਉਹ ਦੌਰਾ ਕਰਾਂ ਨੂੰ ਕੋਈ ਨਹੀਂ ਸਮਝਦਾ ਨਾ ਮੈਂ ਮਿਲਣੇ ਦੋਨਾਂ ਨੇ ਕੀ ਵੀ ਜਿਹੜੀ ਇਹ ਪੜ ਰਿਹਾ ਸਰ ਮੈਂ ਤਾਂ ਅੱਗੇ ਕਹਿ ਰਿਹਾ ਫਿਰ ਤੁਸੀਂ ਆਖੂਗੇ ਰਾਜਨੀਤੀ ਕਰਦਾ ਹੈ ਤੁਹਾਨੂੰ ਤਾਂ ਪਤਾ ਹੀ ਹੈ ਦੁਹਰਾ ਤਾਂ ਸਾਰੀ ਦੁਨੀਆ ਹੀ ਕਰ ਰਹੀ ਹੈ ਕੋਈ ਫੂਟ ਦੇ ਕਰ ਰਿਹਾ ਕੋਈ ਅਲੀਟਾ ਕਰਦੇ ਕਰ ਰਿਹਾ ਕੋਈ ਬੰਦ ਦੇ ਕਰ ਰਿਹਾ ਹੈ ਉਹ ਵਰਨਰ ਸਾਹਿਬ ਵੀ ਦੁਹਰਾ ਕਰਦੇ ਦੇ ਕੀ ਰਹੇ ਹੋ ਤੁਸੀਂ ਅਨਾਉਂਸਮੈਂਟ ਕਰ ਦੋ ਕਿ ਸਪੈਸ਼ਲ ਗਰਤਾਬਰੀ ਅਨਾਉਂਸ ਨਾਲ ਦੀ ਨਾਲ 51000 ਰੁਪਇਆ ਪ੍ਰਤੀ ਏਕੜ ਆਹ ਪਸ਼ੂ ਦਾ 50000 ਰੁਪਇਆ ਮਕਾਨ ਦੀ ਕੀ ਰਾਇ 1.5 ਲੱਖ ਰੁਪਇਆ ਦੌਰੇ ਤੇ ਦौरा ਦੌਰੇ ਤੇ ਦौरा ਚਲੋ ਫੇਰ ਵੀ ਦੇਰ ਆਏ ਦੋਸਤਾ ਇਹ ਦौरा ਕਰਕੇ ਕੁਝ ਦੇਰ ਸਾਨੂੰ ਇਹਦੀ ਕੋਈ ਪਰਾਹ ਦੇਖ ਲਓ ਵਿਧਾਨਾ ਸਤੂ ਇਹਦੀ ਕੰਡੀਸ਼ਨ ਐ ਥੋੜੀ ਜਿਹੀ ਚੱਲ ਰਹੀ ਐ ਤੇ ਉਹਦੇ ਨਾਲ ਲੱਗਦੇ ਜਿਹੜੇ ਬਿੰਦ ਨੇ ਤੁਸੀਂ ਤੁਸੀਂ ਹੁਣ ਜਾਓਗੇ ਕਿ ਨਹੀਂ ਕਰੂਗਾ ਅੱਜ ਵੀ ਜਾਵਾਂਗੇ ਜੀ ਅਸੀਂ ਘਰ ਚਾਹੁੰਦੇ ਤੇਰੇ ਮਨ ਵਿੱਚ ਦਿੱਖਦਾ ਹੁੰਦਾ ਹੁੰਦਾ ਜੀ ਸਾਡੇ ਜਿਹੜੇ ਘਰ ਜਿੱਥੇ ਪੁੱਛੇ ਹੈਗੀ ਐ ਗੱਲ ਉੱਥੇ ਸੰਦੀਪ ਸੰਧੂਗੀ ਜਗਰਾਉ ਤੋਂ ਇਸੇ ਵੱਲ ਸਾਹਿਬ ਬਹਿਰ ਸਾਹਿਬ ਲੋਕਲ ਲੀਡਰਸ਼ਿਪ ਵਰਣੀ ਇਸ ਕੰਮ ਤੇ ਜੁਟੀ ਹੋਈ ਹੈ ਤਰਪਾਲਾ ਮੱਢ ਰਹੀ ਹੈ ਅਜੇ ਵੀ ਬਹੁਤ ਰਿਕੁਆਇਰਮੈਂਟ ਹੈ ਕਿਉਂਕਿ ਲਗਾਤਾਰ بارش ਨਾਲ ਅਸੀਂ ਇਹ ਵੀ ਸਕੀਮ ਬਣਾਈ ਹੈ ਕਿ ਕਿਵੇਂ ਜੇ ਸਤੂ ਜੋ ਓਵਰਫਲੋ ਹੋ ਜਾਣਾ ਮੁੰਡਾ ਨਰਿਆ ਉੱਥੇ ਰੇਤੀ ਦੇ ਬੈਗਸ ਨੂੰ ਹੀ ਭੜਕੇ ਰੱਖੀਏ ਆ ਜੋ ਇਮੀਡੀਟਲੀ ਜਿੱਥੇ ਕਿਤੇ ਅਭਜਉਂਦਾ ਜੀਸੀਬੀਆ ਦੇ ਇੰਤਜ਼ਾਮ ਰੱਖੀਏ ਔਕੇ ਦੇ ਜੂ ਮਿੱਟੀ ਦੀਆਂ ਟਰਾਲੀਆਂ ਦੇ ਇੰਤਜ਼ਾਮਾ ਹੋਣ ਕਿਤੇ ਐਸੀ ਕੋਈ ਜ਼ਰੂਰਤ ਹੋਈ ਤਾਂ ਇਮੀਡੀਟਲੀ ਉੱਥੇ ਸਾਡੀ ਜੀ ਜੀ ਪੰਡਤ ਦੀ ਗੱਲ ਕਰੇ ਕੇ ਕੇਂਦਰ ਤੋਂ ਰਾਜਪੰਡਤ ਬਲੇ ਤਾਂ ਮਾਨ ਸਾਹਿਬ ਜਰੇ ਨੇ ਪੰਜਾਬ ਦਾ ਬੰਦਾ ਹੈ ਕੇਂਦਰ ਨਹੀਂ ਦੇ ਰਿਹਾ ਟੈਕਸ ਵਗੈਰਾ ਦੇ ਪੈਸੇ ਇਸਨ ਵਾਪਸ ਲੈਣੇ ਹੈ ਕਿਹਾ ਜੀ ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ ਫਲੱਡ ਤੋਂ ਬਾਅਦ ਮਾਨ ਸਾਹਿਬ ਦੀਆਂ ਸਾਰੀਆਂ ਗੱਲਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ ਰਾਜਾ ਜੀ ਕਿੰਨੇ ਕੋ ਪਿੰਡਾਂ ਵਿੱਚ ਤੁਸੀਂ ਲੋਰਾ ਕਰ ਚੁੱਕੇ ਹੋ ਕੀ ਕੀ ਹਾਲਾਤ ਹੈ ਕੀ ਕੀ ਸਥਿਤੀਆਂ ਹੈ ਕਿ ਕੀ ਕਾਂਗਰਸ ਪਾਰਟੀ ਦੇ ਲੋਕ ਯੋਗਦਾਨ ਕਿਤਾ ਹੈ ਤਕਰੀਬਨ ਮੈਂ ਸਾਰੇ ਦੇਖਰ જિલ્લાਾਂ ਚ ਜਾਇਆ ਮਾ ਬਲਾਉ ਬਰਦਾਸਪੁਰ ਤੇ ਸ਼ਾਹ ਜੀ ਬਾਕੀ ਜਿੱਥੇ ਜਿੱਥੇ ਸੀ ਸਾਰੇ ਤਰਨਤਾਰਨ ਖਡੂਰ ਸਾਹਿਬ ਜਲੰਧਰ ਇਹ ਸਾਰੇ ਜਗ੍ਹਾ ਤੇ ਮੈਂ ਦੌਰਾ ਕੀਤਾ ਫੋਸਪੋਰ ਫਾਜ਼ਿਲਕਾ ਗੁਰੂ ਸਾਹਿਬ ਜਲਾਲਾਬਾਦ ਉਹ ਲੇਕਿਨ ਹਾਲਾਤ ਬਹੁਤ ਨਾ ਚੁਕਦੇ ਹੁਣ ਇੱਕ ਪਿੰਡ ਹੈ ਹੋਰ ਦਾ ਜਿੱਥੇ 25 ਦਿਨਾਂ ਤੋਂ ਪਾਣੀ ਉਹ ਠਗੜਾ ਪਾਣੀ ਨਹੀਂ ਰਲ ਗਿਆ ਉਤਲਾ ਵੀ ਰਲ ਗਿਆ ਉੱਥੇ ਸੇਮ ਆ ਗਈ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ ਸਾਰੇ ਬੋਰਾਂ ਦੇ ਉਸੇ ਪਾਣੀ ਦੀ ਜ਼ਰੂਰਤ ਹੈ ਲੋਕਾਂ ਨੂੰ ਪੀਣ ਵਾਲੇ ਦੀ ਜਿਆਦਾ ਸੇ ਪਾਸੋਂ ਕਿਧੋ ਪਾਣੀ ਨਹੀਂ ਮਿਲ ਰਿਹਾ ਆਟਰ ਬਲੋਕਿੰਗ ਹੋ ਗਈ ਹੈ ਸੋ ਉੱਥੋਂ ਆਸੇ ਬੜੀਆਂ ਨਿਕਦਾ ਹੈ ਜਿਹੜਾ ਕਿ ਸਰਕਾਰ ਨੇ ਤਵਜੂ ਉਹ ਅਸੀਂ ਦਿੰਦੇ ਤਾਂ ਫਿਰ ਮੇਰੇ ਕੋਲ ਸ਼ਾਇਦ ਨਾਮ